ਫਿਲਿੱਪੀਆਂ ਚਾਰ ਚਾਰ ਆਖਦਾ, ਪ੍ਰਭੂ ਦੇ ਵਿੱਚ ਆਨੰਦ ਰਹੋ। ਆਨੰਦ ਜਿਹੜਾ ਵਾ ਇੱਕ ਪਰਮੇਸ਼ਰ ਦਾ ਵਰਦਾਨ ਆ। ਆਨੰਦ ਜਿਹੜਾ ਵਾ ਪਰਮੇਸ਼ਰ ਦਾ ਗਿਫਟ ਵਾ। ਗਲਾਤੀਆਂ ਦੀ ਕਿਤਾਬ 'ਚ ਅਸੀਂ ਜਦੋਂ ਪੜ੍ਹਦੇ ਹਾਂ, ਇੱਕ ਪਵਿੱਤਰ ਆਤਮਾ ਦਾ ਵਰਦਾਨ ਆ ਮਨੁੱਖ ਨੂੰ ਆਨੰਦ ਦਾ, ਹਨਾ। ਜਦੋਂ ਅਸੀਂ ਪ੍ਰਭੂ ਦੇ ਗਲਾਤੀਆਂ ਦੀ ਕਿਤਾਬ 'ਚ ਲਿਖਿਆ ਗਿਆ, ਜਦੋਂ ਪੰਜ ਅਧਿਆਇ ਉਹਦਾ ਬਾਈ ਵਚਨ ਪੜ੍ਹਦੇ ਹਾਂ, ਆਨੰਦ ਸ਼ਾਂਤੀ ਆਪਾਂ ਪੜ੍ਹਦੇ ਉੱਥੇ ਆਪਾਂ ਗਿਫਟ ਨੂੰ, ਉਸ ਵਚਨ ਤੁਸੀਂ ਜਾਣਦੇ ਆ, ਉਹਦੇ ਵਿੱਚ ਇੱਕ ਗਿਫਟ ਹੈਗਾ ਵਾ, ਇੱਕ ਵਰਦਾਨ ਹੈਗਾ ਵਾ, ਉਹ ਆਨੰਦ ਰਹਿਣ ਦਾ ਵਾ। ਕਿ ਆਨੰਦ ਬੰਦਾ, ਖੁਸ਼ ਬੰਦਾ, ਮੁਬਾਰਕ ਬੰਦਾ ਵਸਦਾ ਰਹੇ। ਬਾਣੀ ਆਖਦੀ ਖੁਸ਼ਕ ਰਹਿਣਾ ਹੱਡੀਆਂ ਦਾ ਸਾੜਾ ਤੇ ਆਨੰਦ ਰਹਿਣਾ ਤੰਦਰੁਸਤੀ ਦਾ ਕਾਰਨ ਆ। ਕਹੋ ਤਾਂ ਇਹ ਵੀ ਗੱਲ ਸਾਨੂੰ ਸਿਖਾਲਦੀਆਂ, ਖੁਸ਼ਕ ਰਹਿਣਾ, ਦੁਖੀ ਰਹਿਣਾ ਹੱਡੀਆਂ ਦਾ ਸਾੜਾ ਵਾ ਤੇ ਆਨੰਦ ਰਹਿਣਾ ਤੰਦਰੁਸਤੀ ਦਾ ਵੀ ਇੱਕ ਕਾਰਨ ਆ। Praise God, hallelujah. ਉਪਦੇਸ਼ ਦੀ ਕਿਤਾਬ ਅੱਠ ਅਧਿਆਇ ਪੰਦਰਾਂ ਵਚਨ ਨੂੰ ਅਸੀਂ ਪੜਾਂਗੇ।
ਤਦ ਮੈਂ ਆਨੰਦ ਨੂੰ ਸਲਾਹਿਆ ਕਿਉਂ ਜੋ ਸੂਰਜ
ਤਦ ਮੈਂ ਆਨੰਦ ਨੂੰ ਸਰਾਇਆ, ਕਿਉਂ ਜੋ
ਸੂਰਜ ਦੇ ਹੇਠ
ਸੂਰਜ ਦੇ ਹੇਠ
ਆਦਮੀ ਲਈ
ਆਦਮੀ ਦੇ ਲਈ ਇਸ ਦੇ ਨਾਲੋਂ
ਇਸ ਨਾਲੋਂ ਚੰਗੀ ਗੱਲ ਕੋਈ ਨਹੀਂ
ਚੰਗੀ ਗੱਲ ਕੋਈ ਨਹੀਂ, ਉਹ ਖਾਵੇ ਪੀਵੇ ਅਤੇ ਆਨੰਦ ਰਹੇ।
ਜੋ ਖਾਵੇ ਪੀਵੇ ਅਤੇ ਆਨੰਦ ਰਹੇ
ਹਾਲੇਲੂਇਆ, ਹਾਲੇਲੂਇਆ। ਇਹ ਸਹੀ ਆ? ਕਲਾਮ ਇਹ ਗੱਲ ਆਖਦਾ ਕਿ ਮੈਂ ਵਿਚਾਰ ਕੀਤਾ ਵਾ ਕਿ ਮਨੁੱਖ ਵਾਸਤੇ ਹੋਰ ਕੁਝ ਵੀ ਨਹੀਂਗਾ, ਇਨਸਾਨ ਖਾਵੇ ਪੀਵੇ ਤੇ ਆਨੰਦ ਰਵੇ, ਲੇਕਿਨ ਇਹ ਸਹੀ ਨਹੀਂਗਾ। ਮੈਂ ਤੁਹਾਨੂੰ ਅੱਜ ਪ੍ਰਭੂ ਦੇ ਕਲਾਮ ਦੇ ਆਧਾਰ ਤੇ ਕਹਿਣਾ ਚਾਹੁੰਦਾ ਵਾਂ ਕਿ ਅੱਜ ਮਨੁੱਖ ਅੰਦਰ ਆਨੰਦ ਨਹੀਂਗਾ। ਸੁਣੇ, ਆਨੰਦ ਨਾ ਹੋਣ ਦੇ ਕਾਰਨ ਤੁਹਾਡੇ ਘਰ 'ਚ ਲੜਾਈ ਆ, ਪਤੀ ਪਤਨੀ 'ਚ ਲੜਾਈ ਆ, ਦਿਲ ਵਿੱਚ ਆਨੰਦ ਨਹੀਂਗਾ, ਪਤੀ ਪਤਨੀ 'ਚ ਸਮਝੌਤਾ ਨਹੀਂਗਾ। ਆਨੰਦ ਨਾ ਹੋਣ ਦੇ ਕਰਕੇ ਤੁਸੀਂ ਪ੍ਰਾਰਥਨਾ 'ਚ ਨਹੀਂ ਬੈਠ ਸਕਦੇ। ਆਨੰਦ ਨਾ ਹੋਣ ਦੇ ਕਰਕੇ ਤੁਸੀਂ ਵਚਨ ਨਹੀਂ ਸੁਣ ਸਕਦੇ। ਆਨੰਦ ਨਾ ਹੋਣ ਦੇ ਕਰਕੇ ਤੁਸੀਂ ਬੱਚਿਆਂ ਨੂੰ ਝਿੜਕ ਝੰਬ ਨਹੀਂ ਸਕਦੇ। ਆਨੰਦ ਨਾ ਹੋਣ ਦੇ ਕਰਕੇ ਤੁਸੀਂ ਆਪਣਾ ਪਿਆਰ ਜੋ ਦਿਲ ਦੇ ਵਿੱਚ ਹੈਗਾ ਵਾ, ਲੇਕਿਨ ਦਿਲ 'ਚ ਖੁਸ਼ੀ ਹੈ ਨਹੀਂ, ਦੂਜੇ ਨੂੰ ਜ਼ਾਹਿਰ ਨਹੀਂ ਕਰ ਸਕਦੇ। ਆਨੰਦ ਨਾ ਹੋਣ ਦੇ ਕਰਕੇ ਤੁਸੀਂ ਆਪਣੇ ਆਪ ਦਾ ਪ੍ਰਗਟੀਕਰਨ ਨਹੀਂ ਕਰ ਸਕਦੇ। ਆਨੰਦ ਨਾ ਹੋਣ ਦੇ ਕਰਕੇ ਤੁਸੀਂ ਪਰਮੇਸ਼ਰ ਦੇ ਨਾਲ ਜੁੜ ਨਹੀਂ ਸਕਦੇ।
ਆਨੰਦ ਨਾ ਹੋਣ ਦੇ ਕਰਕੇ ਤੁਸੀਂ ਪਰਮੇਸ਼ਰ ਦੀ ਬਾਣੀ ਨਹੀਂ ਸੁਣ ਸਕਦੇ। ਤੁਹਾਡੀ ਜ਼ਿੰਦਗੀ 'ਚ ਆਨੰਦ ਨਹੀਂਗਾ, ਇਸ ਲਈ ਪ੍ਰਾਰਥਨਾ ਲੰਬਾ ਸਮਾਂ ਨਹੀਂ ਹੁੰਦੀ। ਆਨੰਦ ਹੋਵੇਗਾ, ਖੁਸ਼ੀ ਨਾਲ ਅਸੀਂ ਲੰਬਾ ਟਾਈਮ ਪ੍ਰਾਰਥਨਾ ਕਰ ਸਕਾਂਗੇ। ਜਿੰਨਾ ਟਾਈਮ ਤੱਕ ਮਰਜ਼ੀ ਦੁਆ ਕਰਾਈ ਜਾਵੋ, ਜਿੰਨੇ ਮਰਜ਼ੀ ਕੰਮ ਕਰਾਈ ਜਾਓ, ਜੀਵਨ 'ਚ ਆਨੰਦ ਆ ਤੇ, ਲੇਕਿਨ ਆਨੰਦ ਨਹੀਂਗਾ ਤੇ ਇੱਕ ਕੰਮ ਵੀ ਆਲਸ ਨਾ ਹੋਵੇਗਾ। ਬਹੁਤ ਸਾਰੇ ਲੋਕਾਂ ਦੇ ਜੀਵਨ 'ਚ ਆਨੰਦ ਨਹੀਂਗਾ। ਬੱਸ ਕੰਡਕਟਰ ਕੋ ਵੜ ਜਾਓ, ਬੱਸ ਡਰਾਈਵਰ ਕੋ ਵੜ ਜਾਓ, ਆਨੰਦ ਨਹੀਂਗਾ, ਦਿਲ 'ਚ ਦਿਲ ਖੁਸ਼ ਨਹੀਂਗਾ, ਦਿਲ 'ਚ ਆਨੰਦ ਨਹੀਂਗਾ, ਟੁੱਟਿਆ ਹੋਇਆ ਪੈਂਦਾ ਵਾ ਅਤੇ ਮਜਬੂਰੀ ਨਾਲ ਕੰਮ ਤੇ ਕੰਮ ਕੰਮ ਕਰੇਗਾ। ਟਿਕਟ ਲੈਣਾ ਵਾ ਤੇ ਟੁੱਟੇ ਲੈ ਕੇ ਪੈਸੇ, ਟੁੱਟੇ ਨਹੀਂ ਹੈਗੇ ਸਾਹਿਬ, ਤੈਨੂੰ ਟੁੱਟੇ ਲੈ ਕੇ ਮੈਂ ਫਲਾਣਾ ਲੱਗਾ ਵਾ, ਟੁੱਟੇ ਦੇ ਪੈਸੇ ਜਿਹਨੇ ਦਸ ਰੁਪਏ ਤੇ ਪੰਜ ਸੌ ਦਾ ਨੋਟ ਕੱਢ ਲਿਆ ਵਾ। ਆਨੰਦ ਨਹੀਂ ਹੈਗਾ ਦਿਲ ਦੇ ਵਿੱਚ। ਬੱਸ ਵਿੱਚੋਂ ਵੜ ਜਾਵੋ, ਬੈਂਕਾਂ ਵਿੱਚੋਂ ਵੜ ਜਾਵੋ, ਇੱਥੋਂ ਤੱਕ ਕਿ ਆਨੰਦ ਨਾਲ ਬੋਲਣ ਵਾਸਤੇ ਬੰਦਾ ਪੈਸੇ ਲੈਂਦਾ ਵਾ। ਸਰਕਾਰੀ ਕੰਮ ਕਿਤੇ ਬੈਂਕ 'ਚ, ਸਰਕਾਰੀ ਕਿਸੇ 'ਚ ਵੜ ਜਾਓ, ਸਰਕਾਰੀ 'ਚ, ਸਕੂਲ 'ਚ ਵੜ ਜਾਓ, ਬੈਂਕ 'ਚ ਵੜ ਜਾਓ, ਅਥਵਾ ਕਿਸੇ ਆਨਲਾਈਨ ਲੱਗਾ, ਮੈਂ ਨਹੀਂ ਬੋਲਾਂ ਗੁੱਸਾ ਕਰਨਗੇ, ਕਿਤੇ ਵੀ ਸਰਕਾਰੀ ਚੀਜ਼ 'ਚ ਵੜ ਜਾਵੋ, ਉਹ ਟੁੱਟੇ ਹੋਏ ਟੁੱਟੇ ਹੋਏ ਪੈਣਗੇ। ਲੇਕਿਨ ਉਹੀ ਪ੍ਰਾਈਵੇਟ 'ਚ ਕਰ ਲਵੋ, ਏਅਰਟੈਲ ਵਾਲੇ ਨੂੰ, ਬੀਐਸਐਨ ਸੌਰੀ ਜੀਓ ਨੂੰ ਜਾਂ ਕਿਸੇ ਆਈਡੀਆ ਕੰਪਨੀ ਨੂੰ ਕਾਲ ਕਰੀਏ ਤਾਂ ਕੀ ਕਹਿੰਦੇ ਆਖਰ ਦੇ ਵਿੱਚ? ਆਪਕਾ ਦਿਨ ਸ਼ੁਭ ਰਹੇ। ਲੇਕਿਨ ਇਹੋ ਕਿ ਸਰਕਾਰੀ ਕੰਪਨੀ ਨਾਲ ਗੱਲ ਫੋਨ ਕਰੀਏ, ਉਹਨਾਂ ਨੇ ਕਹਿਣੀ ਇਹ ਗੱਲ ਕਿ ਆਪਕਾ ਦਿਨ ਖੁਸ਼ ਸ਼ੁਭ ਰਹੇ ਔਰ ਆਪ ਹੱਸਤੇ ਖੇਲਤੇ ਰਹੇ। ਲੇਕਿਨ ਕਾਲ ਕੱਟਣ ਤੋਂ ਬਾਅਦ ਕਹਿੰਦੇ ਕਿ ਆਪਕਾ ਦਿਨ ਸ਼ੁਭ ਰਹੇ, ਜਦ ਵੀ ਉਹ ਜ਼ੁਬਾਨ ਤੋਂ ਬੋਲਣ ਡਏ ਨੇ। ਲੇਕਿਨ ਇਹੋ ਸਰਕਾਰੀ ਵਾਲੇ ਨੇ ਕਾਲ ਕੀਤੀ ਹੋਵੇ, ਸਰਕਾਰੀ ਵਾਲਾ ਕਹੇਗਾ ਕਿ ਆਪ ਦਾ ਦਿਨ ਸ਼ੁਭ ਰਹੇ, ਧੰਨਵਾਦ ਤੁਹਾਡਾ ਤੁਹਾਡੀ ਕਾਲ ਕਰਨ ਵਾਸਤੇ, ਕਹਿਣਗੇ ਉਹ ਨਹੀਂ ਕਹਿੰਦੇ। ਉਹਨਾਂ ਨੂੰ ਇਹ ਆਪਕਾ ਦਿਨ ਸ਼ੁਭ ਰਹੇ, ਆਪਕਾ ਦਿਨ ਅੱਛਾ ਰਹੇ ਬੋਲਣ ਵਾਸਤੇ ਪੈਸੇ ਲੱਗ ਪੈਸੇ ਮਿਲਦੇ ਆ। ਜਦ ਵੀ ਪਤਾ ਨਹੀਂ ਇਹ ਗੱਲ ਖੁਸ਼ੀ ਨਾਲ ਕਹਿੰਦੇ ਆ ਜਾਂ ਵੈਸੇ ਇਹਨਾਂ ਨੂੰ ਗੱਲ ਕਹਿਣ ਵਾਸਤੇ ਇੱਕ ਲਿਖਿਆ ਜਾਂਦਾ ਵਾ ਕਿ ਇਹ ਗੱਲ ਜ਼ਰੂਰ ਕਹਿਣੀ ਆ। ਆਨੰਦ ਨਾ ਹੋਣ ਦੇ ਕਾਰਨ ਤੁਸੀਂ ਪ੍ਰਾਰਥਨਾ ਨਹੀਂ ਕਰ ਸਕਦੇ, ਦੂਸਰੇ ਦਾ ਮਾਨ ਸਨਮਾਨ ਨਹੀਂ ਕਰ ਸਕਦੇ, ਖੁਸ਼ ਨਹੀਂ ਰਹਿ ਸਕਦੇ, ਤੰਦਰੁਸਤ ਨਹੀਂ ਰਹਿ ਸਕਦੇ, ਤਰੱਕੀ ਨਹੀਂ ਪਾ ਸਕਦੇ, ਸਫਲਤਾ ਨਹੀਂ ਪਾ ਸਕਦੇ, ਮੁਬਾਰਕ ਦੀ ਜ਼ਿੰਦਗੀ ਨਹੀਂ ਜੀ ਸਕਦੇ। ਮੈਂ ਹੁਣੇ ਬੋਲ ਕੇ ਹਟਿਆ ਕਿ ਆਨੰਦ ਜਿਹੜਾ ਵਾ ਇਹ ਪਰਮੇਸ਼ਰ ਦਾ ਗਿਫਟ ਵਾ, ਅਤੇ ਦੂਜੇ ਵਾਸਤੇ ਇੱਕ ਤੰਦ ਮਾਨ ਸਨਮਾਨ ਨਾਲ ਗੱਲ ਕਰਨ ਵਾਸਤੇ ਪੈਸੇ ਲੱਗਦੇ ਆ। ਉਸੇ ਰੀਤੀ ਨਾਲ ਕਿਸੇ ਬੱਸ ਕੰਡਕਟਰ ਜਾਂ ਕਿਸੇ ਹੋਰ ਜਗ੍ਹਾ ਤੇ ਵੜ ਜਾਈਏ ਤਾਂ ਅੱਗੇ ਉਹ ਕਹਿੰਦੇ ਆ ਕਿ ਠੀਕ ਆ ਭਾਈ, ਨਿਕਲ ਜਾ ਤੂੰ, ਚੱਲ ਜਾ। ਆਨੰਦ ਜਿਹੜਾ ਵਾ ਇਹ ਪਰਮੇਸ਼ਰ ਦਾ ਮਨੁੱਖ ਨੂੰ ਵਰਦਾਨ ਆ। ਆਨੰਦ ਨਾ ਹੋਣ ਦੇ ਕਾਰਨ ਅੱਜ ਮਨੁੱਖ ਟੁੱਟਿਆ ਹੋਇਆ ਵਾ। ਆਨੰਦ ਲੈਣ ਵਾਸਤੇ ਮਨੁੱਖ ਮੰਦੇ ਚੰਗੇ ਕੰਮ ਕਰਦਾ ਵਾ, ਆਨੰਦ ਲੈਣ ਵਾਸਤੇ। ਮੈਂ ਪਿਛਲੇ ਸੰਡੇ ਹੀ ਬੋਲਣ ਡਿਆ ਸੀ, ਸ਼ੁੱਕਰਵਾਰ, ਕਿ ਇੱਕ ਕਾਮੇਡੀ ਦੋ ਚਾਰ ਸੈਕਿੰਡ ਦੀ ਹੁੰਦੀ ਹੈ ਨਾ, ਕਿੰਨੇ ਕਿੰਨੇ ਟਾਈਮ ਦੀ ਕਾਮੇਡੀ ਹੁੰਦੀ ਆ, ਜਿਹਨੂੰ ਅਸੀਂ ਸ਼ਾਰਟ ਵੀਡੀਓ ਕਹਿੰਦੇ ਆ, ਵੱਧ ਤੋਂ ਵੱਧ ਦਸ ਸੈਕਿੰਡ ਦੀ, ਵੀਹ ਸੈਕਿੰਡ ਦੀ, ਐਡੀ ਲੰਬੀ ਨਹੀਂ ਹੁੰਦੀ ਵੈਸੇ, ਪੰਜ ਦਸ ਸੈਕਿੰਡ ਦੀ ਹੁੰਦੀ ਵੀਡੀਓ। ਉਹ ਪੰਜ ਦਸ ਸੈਕਿੰਡ ਦੀ ਵੀਡੀਓ ਦੇਖ ਕੇ ਸਾਡਾ ਮੂੰਹ ਤੇ ਹਾਸਾ ਆ ਜਾਂਦਾ ਵਾ। ਵੀਡੀਓ ਉੱਪਰ ਕੀਤੀ ਆ, ਅੱਗੇ ਕੋਈ ਹੋਰ ਆ ਗਈ, ਮਾਤਾ ਪਿਤਾ ਦੀ ਆ ਗਈ ਆ, ਜਾਂ ਕਿਸੇ ਕਤਲ ਦੀ ਆ ਗਈ ਆ, ਜਾਂ ਕਿਸੇ ਦਾ ਖੂਨ ਹੋ ਗਿਆ ਉਹ ਆ ਗਈ ਆ, ਉਹ ਚੱਕ ਕੇ ਤਾਂ ਮਾਰਨੀ ਆ, ਫਿਰ ਥੱਲੇ ਟੱਚ ਕਰਕੇ ਦੇਖਣਾ ਕਿ ਹਾਂ ਇਹ ਤਾਂ ਹਾਸਾ ਆਉਂਦਾ, ਹੱਸਣ ਡਿਆ। ਮਤਲਬ ਕਿ ਸਾਨੂੰ ਹੱਸਣ ਵਾਸਤੇ ਵੀ ਅਗਲਾ ਕੋਈ ਚਾਹੀਦਾ ਵਾ ਹਸਾਉਣ ਵਾਲਾ, ਜਦ ਕਿ ਸਾਡੀ ਜ਼ਿੰਦਗੀ 'ਚ ਹਾਸਾ ਹੈ ਹੀ ਨਹੀਂਗਾ, ਸਾਡੀ ਜ਼ਿੰਦਗੀ 'ਚ ਆਨੰਦ ਹੈ ਹੀ ਨਹੀਂਗਾ। ਵੀ ਉਹ ਆਨੰਦ ਨਾ ਹੋਣ, ਆਨੰਦ ਨੂੰ ਪਾਉਣ ਵਾਸਤੇ ਬਹੁਤ ਸਾਰੇ ਇਨਸਾਨ ਰੰਗ ਬਰੰਗੇ ਕੰਮ ਕਰਦੇ। ਮੈਂ ਮੈਂ ਦੱਸਿਆ ਮੋਬਾਈਲ ਦੇਖਦੇ ਨੇ, ਆਨੰਦ ਵਾਸਤੇ ਲੋਕ ਸਿਨੇਮਾ ਘਰ 'ਚ ਜਾਂਦੇ ਨੇ, ਥੀਏਟਰ ਜਾਂਦੇ ਨੇ। ਆਨੰਦ ਲੈਣ ਵਾਸਤੇ ਇਨਸਾਨ ਗੰਦੇ ਮੰਦੇ ਪੁੱਠੇ ਕੰਮ ਕਰਦੇ ਨੇ ਕਿ ਆਹ ਮੰਦਾ ਕੰਮ ਕਰਨ ਨਾਲ ਮੈਨੂੰ ਆਨੰਦ ਮਿਲ ਜਾਵੇ ਥੋੜੇ ਸਮੇਂ ਵਾਸਤੇ। ਆਨੰਦ ਲੈਣ ਵਾਸਤੇ ਹੀ ਅਸੀਂ ਕਈ ਲੋਕ ਗਰਮੀਆਂ ਆ ਗਈਆਂ ਸ਼ਿਮਲੇ ਚੱਲ ਜਾਂਦੇ ਨੇ, ਘੁੰਮਣ ਫਿਰਨ ਚੱਲ ਜਾਂਦੇ ਨੇ, ਕਿਤੇ ਨਾ ਕਿਤੇ ਪਹੁੰਚ ਜਾਂਦੇ ਨੇ, ਕਮ ਸੇ ਕਮ ਮਨ ਨੂੰ ਥੋੜੇ ਸਮੇਂ ਤੋਂ ਸ਼ਾਂਤੀ ਹੋਵੇ, ਥੋੜੇ ਸਮੇਂ ਦਾ ਮਨ ਥੋੜਾ ਤਸੱਲੀ ਮਿਲੇ। ਸ਼ਾਂਤੀ ਨਾ ਹੋਣ ਦੇ ਕਰਕੇ ਇਨਸਾਨ ਜਿੰਨਾ ਟਾਈਮ ਤੱਕ ਨੀਂਦ ਨਹੀਂ ਆਉਂਦੀ ਹੈਗੀ, ਓਨਾ ਟਾਈਮ ਤੱਕ ਮੋਬਾਈਲ ਦੇਖਦਾ ਰਹਿੰਦਾ, ਟੀਵੀ ਦੇਖਦਾ ਰਹਿੰਦਾ ਵਾ, ਜਾਂ ਕਿਸੇ ਨਾ ਕਿਸੇ ਨਾਲ ਗੱਲਾਂ ਕਰਦਾ ਰਹਿੰਦਾ ਵਾ, ਚਾਹੇ ਨਾਲ ਪਤਨੀ ਕਿਉਂ ਨਾ ਹੋਵੇ। ਆਨੰਦ ਨਾ ਹੋਣ ਦੇ ਕਾਰਨ ਉਹ ਜ਼ੁਬਾਨ ਨੂੰ ਚਲਾਉਂਦਾ ਰਹਿੰਦਾ, ਜ਼ੁਬਾਨ ਬੰਦ ਹੋ ਗਈ, ਦਿਮਾਗ ਤੇ ਰਾਹ ਭਾਂਤ ਭਾਂਤ ਦੇ ਵਿਚਾਰ ਆਉਣ ਲੱਗ ਪੈਣੇ, ਦਿਲ ਨੇ ਫਿਰ ਉਹ ਵਿਚਾਰ ਕਰਨ ਲੱਗ ਪੈਣਾ ਵਾ। ਸੁਣੇ ਪ੍ਰਿਓ, ਆਨੰਦ ਨਾ ਹੋਣ ਦੇ ਕਾਰਨ ਇਨਸਾਨ ਸ਼ਰਾਬ ਪੀਂਦਾ ਵਾ ਕਿ ਮਨ ਨੂੰ ਆਨੰਦ ਥੋੜਾ ਬਹੁਤ ਹੋਵੇ। ਸੁਣੇ, ਆਨੰਦ ਲੈਣ ਵਾਸਤੇ ਅੱਜ ਇਨਸਾਨ ਕੀ ਕੁਝ ਨਹੀਂ ਕਰਦਾ ਕਿ ਦਿਲ ਦੇ ਵਿੱਚ ਆਨੰਦ ਹੋਵੇ। ਮੈਂ ਬੋਲ ਘਟਿਆ ਕਿ ਆਨੰਦ ਵਾਸਤੇ ਇਨਸਾਨ ਜਿੰਨਾ ਟਾਈਮ ਤੱਕ ਜਾਗਦਾ ਰਹਿੰਦਾ ਵਾ, ਉਹ ਟੀਵੀ ਦੇਖਦਾ ਰਹਿੰਦਾ, ਮੋਬਾਈਲ ਦੇਖਦਾ ਰਹਿੰਦਾ, ਜਾਂ ਉਹਨੂੰ ਲਾਗੇ ਕੋਈ ਗੱਲ ਕਰਨ ਵਾਲਾ ਚਾਹੀਦਾ ਵਾ, ਉਹਨਾਂ ਦਾ ਕੋਈ ਨਾ ਕੋਈ ਦੁੱਖ ਸੁੱਖ ਉਹਦੀਆਂ ਕੋਈ ਸੁਣਨ ਵਾਸਤੇ ਹੋਵੇ, ਚਾਹੇ ਚੁਗਲੀਆਂ ਕਰਨੀਆਂ ਹੋਵੇ, ਚਾਹੇ ਰੱਬ ਦੀ ਗੱਲ ਕਰਨੀ ਹੋਵੇ ਕਿ ਉਹ ਫਲਾਨੀ ਜਗ੍ਹਾ ਤੇ ਫਲਾਨਾ ਗਿਆ ਜੋ ਚੰਗਾ ਹੋ ਗਿਆ, ਸਾਡੀ ਜ਼ਿੰਦਗੀ ਖਰੇ ਮਾੜੀ ਆ, ਸਾਡੀ ਖਰੇ ਕਿਸਮਤ ਮਾੜੀ ਆ। ਜਿੰਨਾ ਟਾਈਮ ਤੱਕ ਨੀਂਦ ਨਹੀਂ ਆਉਂਦੀ, ਹਿਰਦੇ 'ਚ ਆਨੰਦ ਨਹੀਂਗਾ। ਜਿਹਦੇ ਹਿਰਦੇ ਦੇ ਵਿੱਚ ਆਨੰਦ ਆ ਗਿਆ ਵਾ, ਮਨ ਦੇ ਵਿੱਚ ਆਨੰਦ ਆ ਗਿਆ ਵਾ, ਵਹ ਇਨਸਾਨ ਵਹੀ ਇੱਕ ਸਹੀ ਇਨਸਾਨ ਆ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਵਾ ਕਿ ਮਨੁੱਖ ਖਾਵੇ ਪੀਵੇ ਤੇ ਮੌਜ ਮਾਣੇ। ਅਗਲਾ ਵਚਨ ਦੂਸਰਾ ਇਤਿਹਾਸ ਪੰਦਰਾਂ ਅਧਿਆਇ ਪੰਦਰਾਂ ਵਚਨ।
ਅਤੇ ਸਾਰਾ ਯਹੂਦਾ ਉਸ ਸੁਗੰਧ ਤੋਂ ਬਾਗ-ਬਾਗ ਹੋ ਗਿਆ।
ਸਾਰਾ ਯਹੂਦਾ ਉਸ ਸੁਗੰਧ ਤੋਂ ਬਾਗ ਬਾਗ ਹੋ ਗਿਆ।
ਕਿਉਂ ਜੋ ਉਹਨਾਂ ਨੇ ਆਪਣੇ ਸਾਰੇ ਦਿਲ ਦੇ ਨਾਲ
ਕਿਉਂ ਜੋ ਉਹਨਾਂ ਨੇ ਆਪਣੇ ਸਾਰੇ ਦਿਲ ਦੇ ਨਾਲ ਸੌਗੰਧ ਦੀ ਕਸਮ ਖਾਧੀ ਸੀ
ਸੁਗੰਧ ਖਾਧੀ ਸੀ ਅਤੇ ਆਪਣੀ ਪੂਰੀ ਇੱਛਾ ਨਾਲ
ਅਤੇ ਆਪਣੀ ਪੂਰੀ ਇੱਛਾ ਦੇ ਨਾਲ ਯਹੋਵਾ ਦੇ ਸ਼ਰਧਾਲੂ ਹੋ ਗਏ।
ਯਹੋਵਾ ਦੇ ਸ਼ਰਧਾਲੂ ਹੋਏ।
ਹਾਲੇਲੂਇਆ। ਲਿਖਿਆ ਉਹਨਾਂ ਨੇ ਸਹੁੰ ਖਾਧੀ। ਕਿਹੜੀ ਸਹੁੰ ਖਾਧੀ ਆ? ਅਸੀਂ ਜੀਵਨ ਭਰ ਪਰਮੇਸ਼ਰ ਨਾਲ ਚੱਲਾਂਗੇ, ਖੁਦਾਵੰਦ ਨਾਲ ਇਮਾਨਦਾਰ ਚੱਲਾਂਗੇ, ਤਨ ਮਨ ਧਨ ਨਾਲ। ਅਤੇ ਸਭ ਤੋਂ ਮਹਾਨ ਗੱਲ ਆ ਜਿਹੜੀ ਪਰਮੇਸ਼ਰ ਨੂੰ ਭਾ ਗਈ ਆ, ਉਹਨਾਂ ਨੇ ਪੂਰੇ ਦਿਲ ਦੇ ਕਿ ਹੁਣ ਏਦਾਂ ਏਦਾਂ ਹੀ ਹੋਵੇਗਾ, ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਹੁਣ ਏਦਾਂ ਤੇ ਏਦਾਂ ਹੀ ਕਰਨਾ ਵਾ। ਬਾਈਬਲ ਆਖਦੀ ਉਹਨਾਂ ਨੇ ਪੂਰੇ ਦਿਲ ਨਾਲ ਸਹੁੰ ਖਾਧੀ ਆ। ਲਿਖਿਆ ये शपथ खाकर सब यहूदी आनंद हुए, क्योंकि उन्होंने अपने सारे मन से शपथ खाई और बड़ी अभिलाषा से, बड़ी अभिलाषा मतलब ਕਾਮਨਾ, ਇੱਛਾ, ਇੱਛਾ ਨੂੰ ਕੰਟਰੋਲ ਤੇ ਕਰਨਾ ਔਖਾ ਵਾ। ਇਨਸਾਨ ਹਨਾ, ਇਨਸਾਨ ਮੱਝ ਨੂੰ, ਝੋਟੇ ਨੂੰ, ਬੱਕਰੇ ਨੂੰ, ਕੁੱਤੇ ਨੂੰ, ਬਿੱਲੇ ਨੂੰ, ਪੈਟ ਬੋਲ ਕੁੱਤਾ ਹਨਾ, ਘੋੜੇ ਨੂੰ, ਹਾਥੀ ਨੂੰ, ਸ਼ੇਰ ਨੂੰ, ਬੱਬਰ ਸ਼ੇਰ ਨੂੰ ਵੀ ਬੰਦਾ ਕੰਟਰੋਲ ਕਰ ਸਕਦਾ, ਲੇਕਿਨ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਦਾ। ਆਪਣੀ ਆਪਣੀ ਅਭਿਲਾਸ਼ਾ ਨੂੰ, ਆਪਣੀ ਇੱਛਾ ਨੂੰ ਨਹੀਂ ਰੋਕ ਸਕਦਾ। ਜੋ ਬੰਦੇ ਅੰਦਰ ਇੱਕ ਵਾਰੀ ਅਭਿਲਾਸ਼ਾ ਉੱਠ ਪਈ ਆ, ਉਹ ਉਹਨੂੰ ਕੰਟਰੋਲ ਨਹੀਂ ਕਰ ਸਕਦਾ। ਇਨਸਾਨ ਸਭ ਕੁਝ ਕੰਟਰੋਲ ਕਰ ਸਕਦਾ, ਸਭ ਤੇ ਕਬਜ਼ਾ ਕਰ ਸਕਦਾ, ਲੇਕਿਨ ਆਪਣੇ ਆਪ ਤੇ ਕਬਜ਼ਾ ਨਹੀਂ ਕਰ ਸਕਦਾ। ਇਸ ਲਈ ਬਾਈਬਲ ਆਖਦੀ ਆ ਕਿ ਉਹਨਾਂ ਨੇ ਆਪਣੇ ਅਭਿਲਾਸ਼ਾ ਦੇ ਨਾਲ, ਆਪਣੀ ਇੱਛਾ ਦੇ ਨਾਲ ਕੀ ਕੀਤਾ ਵਾ? ਪ੍ਰਭੂ ਦੇ ਪ੍ਰਭੂ ਨੂੰ ਲੱਭਿਆ ਵਾ, ਤੇ ਇਸ ਕਾਰਨ ਯਹੋਵਾ ਨੇ ਉਹਨਾਂ ਨੂੰ ਛੁਟਕਾਰਾ ਵੀ ਦਿੱਤਾ। ਲਿਖਿਆ ਵਿਸ਼ਰਾਮ ਦਿੱਤਾ ਵਾ। ਵਿਸ਼ਰਾਮ ਦਾ ਮਤਲਬ ਆਰਾਮ ਦਿੱਤਾ ਵਾ। ਆਰਾਮ ਵਾਲੀ ਜ਼ਿੰਦਗੀ ਆ ਗਈ ਆ, ਆਰਾਮ ਵਾਲੀ, ਵਿਸ਼ ਪਰਿਸ਼ਰਾਮ ਵਾਲੀ ਨਹੀਂ। ਉਹ ਵਚਨ ਮੈਂ ਲਿਖੀ ਹੋਈ, ਅੱਗੇ ਵੀ ਲਿਖੀ ਹੋਈ, ਪੜਾਂਗੇ ਉਹ ਵੀ। ਪਰਿਸ਼ਰਾਮ ਦਾ ਮਤਲਬ ਸਖਤ ਮਿਹਨਤ, ਕਠਿਨ ਮਿਹਨਤ। ਲੇਕਿਨ ਵਿਸ਼ਰਾਮ ਦਾ ਮਤਲਬ ਹੈਗਾ ਕਿ ਖੁਸ਼ੀ ਨਾਲ ਕੰਮ ਕਰਨਾ। ਧੁੱਪੇ ਵੀ ਕੰਮ ਕਰਨਾ ਨਾ, ਵਧੀਆ ਲੱਗਣ ਡਿਆ ਕੰਮ ਕਰਕੇ, ਹੈਨਾ, ਪਤਾ ਲੱਗਣ ਡਿਆ ਵਾ। ਲੇਕਿਨ ਪਰਿਸ਼ਰਾਮ ਹੈਗਾ ਵਾ ਤੇ ਕਠਿਨ ਕੰਮ ਦੇਣਾ ਵਾ। ਆਨੰਦ ਮਨ ਦੇ ਵਿੱਚ ਹੈ ਨਹੀਂਗਾ ਕਿ ਕੰਮ ਕਿ ਉਹ ਮਿਲਣਾ ਵਾ ਜਿਹੜਾ ਮਜਬੂਰੀ ਨਾਲ ਕਰਨਾ ਪੈ ਜਾਵੇ, ਚਾਹੇ ਕਿਉਂ ਨਾ ਹੋਵੇ ਕਿ ਸਾਰਾ ਦਿਨ ਕੁਰਸੀ ਤੇ ਬੈਠਣਾ ਹੋਵੇ। ਹੁਣ ਕਿਤੇ ਵੜ ਜਾਓ, ਵੀ ਕਦੇ ਏਸੀ ਵਾਲੇ ਮੰਨ ਲਈਏ ਕਿਸੇ ਵੱਡੇ ਹਾਲ 'ਚ ਵੜ ਜਾਈਏ ਤੇ ਬਾਹਰ ਇੱਕ ਸਿਕਿਉਰਿਟੀ ਗਾਰਡ ਹੁੰਦਾ ਵਾ, ਉਹ ਸੜਿਆ ਪਿਆ ਹੁੰਦਾ ਵਾ। ਜਦ ਵੀ ਉਹਨੂੰ ਬੰਦੂਕ ਫੜਾਈ ਹੁੰਦੀ ਆ। ਇੱਕ ਦਿਨ ਦੀ ਗੱਲ, ਮੈਂ ਕਿਸੇ ਬੈਂਕ 'ਚ ਵੜਿਆ, ਬੈਂਕ 'ਚ ਵੜਿਆ, ਬੈਂਕ ਦਾ ਨਾਂ ਨਹੀਂ ਬੋਲਾਂਗਾ, ਮੈਂ ਚੱਲਣ ਡਿਆ ਹੈਨਾ, ਤੇ ਸਿਕਿਉਰਿਟੀ ਗਾਰਡ ਸੀਗਾ। ਸਿਕਿਉਰਿਟੀ ਗਾਰਡ ਨੂੰ ਮੈਂ ਪੁੱਛਿਆ, ਮੈਂ ਸਾਹਿਬ ਜੀ ਆਪਾਂ ਏਦਾਂ ਕਾਰਨ ਕਰਨਾ? ਕਹਿੰਦਾ ਉਹ ਵੇਖ ਲਾ ਬੰਦੇ ਜਾ ਕੇ, ਮੈਨੂੰ ਨਾ ਕਹਿ, ਉਹਨੂੰ ਜਾ ਕੇ। ਕੋਈ ਆਨੰਦ ਨਹੀਂ, ਕੋਈ ਖੁਸ਼ੀ ਨਹੀਂ। ਮਤਲਬ ਕਿ ਉਹ ਏਸੀ ਵਿੱਚ ਖਲੋ ਕੇ ਵੀ, ਕੁਰਸੀ ਲਾ ਕੇ ਵੀ, ਏਸੀ ਤੇ ਬਹਿ ਕੇ ਵੀ ਖਪਿਆ ਪਿਆ, ਸਤਿਆ ਪਿਆ ਵਾ। ਬਾਈਬਲ ਆਖਦੀ, ਕਲਾਮ ਆਖਦਾ ਵਾ ਕਿ ਉਹਨਾਂ ਨੇ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਰੱਬ ਨੂੰ ਲੱਭਿਆ ਵਾ ਤੇ ਰੱਬ ਨੇ ਵਿਸ਼ਰਾਮ ਦਿੱਤਾ, ਆਰਾਮ ਦਿੱਤਾ ਵਾ, ਆਰਾਮ ਵਾਲੀ ਜ਼ਿੰਦਗੀ ਦਿੱਤੀ ਆ। ਕਿੰਨੇ ਸਾਰੇ ਲੋਕ ਸਾਡੇ ਕ੍ਰਿਸਚਨ ਜਿਨ੍ਹਾਂ ਦੇ ਅੰਦਰ ਰੱਬ ਆ ਗਿਆ ਵਾ ਤੇ ਰਿਸ਼ਕਾ ਚਲਾਉਂਦੇ ਨੇ ਤੇ ਉਹ ਖਪਦੇ ਨੇ, ਸਤਦੇ ਨੇਗੇ। ਹਾਲੇਲੂਇਆ, ਮਿਲ ਕਰ ਹਾਲੇਲੂਇਆ। ਕਿੰਨੇ ਸਾਰੇ ਐਸੇ ਸਾਡੇ ਕ੍ਰਿਸਚਨ ਲੋਕ ਨੇ ਜੋ ਦੁਕਾਨਾਂ ਚਲਾਉਂਦੇ ਨੇ, ਮਜ਼ਦੂਰੀ ਕਰਦੇ ਨੇ, ਲੇਕਿਨ ਜ਼ਬਾਨ ਤੋਂ ਇਦਾਂ ਝਲਕਦਾ ਵਾ ਕਿ ਯਾਰ ਸਾਰੀ ਸ਼ਾਂਤੀ ਘਰੇ ਇਹਨੂੰ ਇਕੱਲੇ ਨੂੰ ਮਿਲ ਗਈ ਆ। ਜਿਨ੍ਹਾਂ ਅੰਦਰ ਸ਼ਾਂਤੀ ਆ ਗਈ, ਜਿਨ੍ਹਾਂ ਅੰਦਰ ਰੱਬ ਆ ਗਿਆ ਵਾ, ਜਿਨ੍ਹਾਂ ਦੇ ਅੰਦਰ ਅਸ਼ਾਂਤੀ ਆ, ਉਹ ਜ਼ਬਾਨ ਤੋਂ, ਚਿਹਰੇ ਤੋਂ ਝਲਕਦਾ ਵਾ ਕਿ ਹਾਂ ਇਹਦੇ ਕੋਲ ਸਾਰਾ ਕੁਝ ਹੈਗਾ ਵਾ, ਲੇਕਿਨ ਜਿੰਨਾ ਸੰਤੁਸ਼ਟੀ ਮਿਲਣੀ ਆ ਉਹ ਨਹੀਂ ਚੀਜ਼ ਹੈਗੀ ਇਹਦੇ ਕੋਲ। ਜਿੰਨਾ ਸੰਤੁਸ਼ਟ ਹੋਣਾ ਬੰਦੇ ਨੇ, ਅੱਜ ਤੱਕ ਬੰਦਾ ਸੰਤੁਸ਼ਟ ਨਹੀਂ ਹੁੰਦਾ ਹੈਗਾ, ਇਨਸਾਨ ਸੰਤੁਸ਼ਟ ਨਹੀਂ ਹੁੰਦਾ, ਚਾਹੇ ਕਿੰਨੇ ਵੀ ਕੰਮ ਕਰ ਲੇ, ਚਾਹੇ ਕੋਈ ਵੀ ਕੰਮ ਕਰ ਲੇ, ਜਿੱਧਰਲੇ ਪਾਸੇ ਮਰਜ਼ੀ ਕਰ, ਜਿੰਨਾ ਮਰਜ਼ੀ ਪੈਸਾ ਕਮਾ ਲਵੇ, ਜਿੰਨੇ ਵਾਰੀ ਮਰਜ਼ੀ ਪੁੱਠੇ ਸਿੱਧੇ ਕੰਮ ਕਰ ਲਵੇ, ਜਿੰਨੀ ਮਰਜ਼ੀ ਜਨਾਨੀਆਂ ਦੇ ਗੰਦੇ ਮੰਦੇ ਕੰਮ ਕਰ ਲੇ, ਉਹ ਸੰਤੁਸ਼ਟ ਨਹੀਂ ਹੁੰਦਾ ਹੈਗਾ। ਸੰਤੁਸ਼ਟ ਕਰ ਦੇਣਾ ਇਨਸਾਨ ਨੂੰ ਪਰਮੇਸ਼ਰ ਨੇ ਆ। ਹਾਲੇਲੂਇਆ। ਸੰਤੁਸ਼ਟ ਨਹੀਂ ਹੁੰਦਾ ਹੈਗਾ, ਪੈਸੇ ਨਾਲ ਸੰਤੁਸ਼ਟੀ ਨਹੀਂ, ਧਨ ਦੌਲਤ ਨਾਲ ਸੰਤੁਸ਼ਟੀ ਨਹੀਂ, ਬੱਚਿਆਂ ਨਾਲ ਸੰਤੁਸ਼ਟੀ ਨਹੀਂ। ਕਈਆਂ ਕੋਲ ਵੱਡੇ ਵੱਡੇ ਘਰ ਨੇ, ਕਈ ਕਈ ਮੰਜ਼ਲਾਂ ਘਰ ਨੇ, ਉਹ ਫੇਰ ਵੀ ਸੰਤੁਸ਼ਟ ਨਹੀਂ ਗੇ, ਉਹ ਫੇਰ ਵੀ ਉਹਨਾਂ ਦਿਲ ਦੇ ਵਿੱਚ ਤ੍ਰਿਪਤ ਨਹੀਂ ਹੁੰਦੇ। ਕਾਰਨ ਕੀ ਆ? ਸੰਤੁਸ਼ਟੀ ਪਰਮੇਸ਼ਰ ਦੇ ਵੱਲੋਂ ਵਾ। ਜਿਹਨੂੰ ਸੰਤੁਸ਼ਟੀ ਮਿਲ ਗਈ ਉਹਦਾ ਜੀਵਨ ਸਫਰ ਸਫਲ ਹੋ ਗਿਆ ਵਾ। ਸਾਰੇ ਦਿਲ ਨਾਲ ਪ੍ਰਭੂ ਦੇ ਆਏ ਨੇ ਤੇ ਆਨੰਦ ਦੇ ਨਾਲ। ਤੁਸੀਂ ਆਨੰਦ ਨਾਲ ਪਰਮੇਸ਼ਰ ਦੀ ਬਾਣੀ ਸੁਣਦੇ ਆ। ਇਹਨਾਂ ਨੇ ਪਰਮੇਸ਼ਰ ਦੀ ਬਾਣੀ ਸੁਣੀ ਆ, ਖੁਦਾਵੰਦ ਦੀ ਬਾਣੀ ਸੁਣੀ ਆ ਤੇ ਆਨੰਦ ਨਾਲ ਮੰਨੀ ਆ। ਆਨੰਦ ਨਾਲ ਮੰਨੀ ਲਿਖਿਆ ਗਿਆ ਨਾ, ਆਨੰਦ ਨਾਲ ਮੰਨੀ ਆ। ਸੁਣੇ ਪ੍ਰਿਯੋ, ਤੁਹਾਡੇ ਅਤੇ ਮੇਰੇ ਹਿਰਦੇ ਦੇ ਵਿੱਚ ਰੱਬ ਵਾ, ਅਸੀਂ ਸੰਤੁਸ਼ਟ ਹੋਵਾਂਗੇ। ਕਲਾਮ ਆਖਦਾ ਉਹਨਾਂ ਨੇ ਬਾਣੀ ਮੰਨੀ ਆ, ਸ਼ਾਂਤੀ ਆ ਗਈ ਆ, ਸ਼ਾਂਤੀ ਦਿੱਤੀ ਰੱਬ ਨੇ। ਜਦੋਂ ਸ਼ਾਂਤੀ ਆ ਗਈ ਆ ਤੇ ਪਰਮੇਸ਼ਰ ਨੇ ਸਾਰੇ ਪਾਸੇ ਉਹਨਾਂ ਨੂੰ ਸ਼ਤਰੂਆਂ ਦੇ ਕੋਲੋਂ, ਦੁਸ਼ਮਣਾਂ ਦੇ ਕੋਲੋਂ ਆਰਾਮ ਦਿੱਤਾ ਵਾ। ਉਹਨੂੰ ਕੀਤਾ ਵਾ ਆਰਾਮ, ਉਹਨੂੰ ਸ਼ਾਂਤ ਕਰ ਦਿੱਤਾ ਵਾ। ਚਾਰੇ ਪਾਸਿਓਂ ਤੇ ਸ਼ਤਰੂਆਂ ਦੇ ਕੋਲੋਂ ਲਿਖਿਆ ਪਰਮੇਸ਼ਰ ਨੂੰ ਵਿਸ਼ਰਾਮ ਦਿੱਤਾ। ਲਿਖਿਆ ਵਿਸ਼ਰਾਮ ਦਿਆ। ਲਾਸਟ ਲਿਖਿਆ ਪਰਮੇਸ਼ਰ ਉਹਨਾਂ ਨੂੰ ਕੀਤਾ ਵਾ, ਵਿਸ਼ਰਾਮ ਦਿੱਤਾ ਵਾ। ਮਿਲਕਰ ਹਾਲੇਲੂਇਆ, ਹਾਲੇਲੂਇਆ। ਪ੍ਰਭੂ ਨੇ ਕੀ ਦਿੱਤਾ ਉਹਨਾਂ ਨੂੰ? ਵਿਸ਼ਰਾਮ।